ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਕਲੈਕਸ਼ਨ। ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ, DASS ਬ੍ਰੈਂਡ ਦੇ ਕੱਟ ਪੀਸ ਆ ਗਏ ਜੀ ਸਾਡੇ ਕੋਲੇ। ਕਾਫੀ ਤਰ੍ਹਾਂ ਦਾ ਸਟੱਫ ਸਾਡੇ ਕੋਲੇ ਅਵੇਲੇਬਲ ਹੈ DASS ਬ੍ਰੈਂਡ ਦਾ। ਸ਼ਾਪ ਤੇ ਵਿਜ਼ਿਟ ਕਰੋ, ਲੈ ਸਕਦੇ ਹੋ। ਮਸਲੀਨ ਮਿਲੂਗਾ ਜੀ, ਟੈਬੀ ਮਿਲੂਗਾ ਜੀ, ਠੀਕ ਹੈ ਜੀ, ਬਰਬਰੀ ਮਿਲੂਗਾ ਤੁਹਾਨੂੰ, ਔਰਗੈਂਜ਼ਾ ਦੇ ਵਿੱਚ ਕੱਟ ਪੀਸ ਮਿਲਣਗੇ, ਕਈ ਕਰੇਪ ਦੇ ਵਿੱਚ ਪਿਓਰ ਨੈਚੁਰਲ ਕਰੇਪ ਦੇ ਵੀ ਕੱਟ ਪੀਸ ਰਹਿਣ ਵਾਲੇ ਆ। ਵੀਡੀਓ ਸਾਡੀ ਆਉਂਦੀ ਰਹੂਗੀ ਇਹਨਾਂ ਪੀਸਾਂ ਦੀ, ਤੇ ਜੇਕਰ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ ਸਾਡੀ ਤੇ। ਤੇ ਅਸੀਂ ਡਿਸਟ੍ਰਿਕਟ ਮਾਨਸਾ Budhlada ਤੋਂ ਬਿਲੋਂਗ ਕਰਦੇ ਹਾਂ ਜੀ। ਤੇ ਜੇਕਰ ਤੁਸੀਂ ਸਾਡੀ ਸ਼ਾਪ ਤੇ ਆਣਾ ਤਾਂ ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤਾਂ ਸਾਹਮਣੇ Budhlada ਐਂਟਰ ਹੁੰਦੇ ਹੋਏ ਸਾਹਮਣੇ ਓਵਰ ਬ੍ਰਿਜ ਤੁਸੀਂ ਕ੍ਰਾਸ ਕਰਨਾ ਜੀ ਪੂਰਾ। ਜਦੋਂ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨਾਲ ਆਉਣਾ ਤੇ ਫਸਟ ਗਲੀ ਜਿਹੜੀ ਮੁੜਨੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਆ ਰਹੇ ਤੁਸੀਂ ਬੋਹਾ ਰੋਡ ਤੋਂ ਤੇ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ ਨਾਲ ਨਾਲ ਪੁਲ ਦੇ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਉਹ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ, ਅੱਜ ਦੇ ਪੀਸ ਰਹਿਣਗੇ DASS ਬ੍ਰੈਂਡ ਦੇ। ਅੱਜ ਦੇ ਪੀਸ ਅਸੀਂ ਤੁਹਾਡੇ ਵਾਸਤੇ ਜੋ ਓਪਨ ਕੀਤੇ, ਸਿਰਫ ਮਸਲੀਨ ਦੇ ਤੇ ਟੈਬੀ ਦੇ ਪੀਸ ਓਪਨ ਕੀਤੇ ਆ ਜੀ। ਪਿਓਰ ਮਸਲੀਨ ਰਹਿਣ ਵਾਲੀ ਆ, ਮਸਲੀਨ ਸਿਲਕ ਤੇ DASS ਬ੍ਰੈਂਡ ਰਹੂਗਾ ਜੀ। ਠੀਕ ਹੈ ਜੀ, DASS ਬ੍ਰੈਂਡ ਮੇਰੀਆਂ ਭੈਣਾਂ ਪਤਾ ਹੀ ਆ, ਬਾਏ ਕਰਦੀਆਂ ਸਾਡੇ ਕੋਲੋਂ। ਚੈੱਕ ਕਰੋ ਜੀ, ਪਹਿਲਾ ਪੀਸ ਬੜਾ ਸੋਹਣਾ ਜਿਹਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ, ਸਾਰਾ ਨਵੇਂ ਪ੍ਰਿੰਟਾਂ 'ਚ ਰਹੂਗਾ। ਇਹ ਜਿਹੜਾ ਪੀਸ ਰਹੂਗਾ 1.25 ਦਾ ਰਹੂਗਾ ਜੀ, 1.25 ਮੀਟਰ ਦਾ ਪੀਸ ਹੈ। ਆਰਾਮ ਨਾਲ ਤੁਹਾਡੀ ਸ਼ਰਟ ਦਾ ਫਰੰਟ ਪੀਸ ਬਣਨਾ। ਠੀਕ ਹੈ ਜੀ, ਫਰੰਟ ਪੀਸ ਤੁਹਾਡੀ ਸ਼ਰਟ ਦਾ ਬਣ ਜਾਣਾ। ਦੂਸਰਾ ਪੀਸ ਜਿਹੜਾ ਰਹੂਗਾ ਜੀ 3.75, 3.75 ਮੀਟਰ ਦੀ ਕੱਟ 'ਚ ਦੂਸਰਾ ਪੀਸ ਰਹਿਣਾ ਜੀ, ਤੇ ਪੂਰਾ ਤੁਹਾਨੂੰ 5 ਮੀਟਰ ਸੂਟ ਮਿਲ ਜਾਣਾ। ਤੇ ਪ੍ਰਾਈਸ ਜਿਹੜੀ ਪੈਣੀ ਹੈ 150 ਰੁਪਏ ਪਰ ਮੀਟਰ ਪੈਣੀ ਹੈ ਜੀ। ਇਹ ਵਾਲੀ ਪੀਸ ਦੀ ਪ੍ਰਾਈਸ 150 ਰੁਪਏ ਪਰ ਮੀਟਰ ਪੈਣੀ ਹੈ ਜੀ ਇਹ ਵਾਲਾ ਸੂਟ, ਤੇ ਪੂਰਾ ਸੂਟ ਮਿਲ ਜਾਣਾ ਤੁਹਾਨੂੰ। 1.25 ਦੀ ਜਿਹੜੀ ਲੈਂਥ ਹੁੰਦੀ ਆ ਪੂਰੀ 50 ਇੰਚ ਹੁੰਦੀ ਆ ਜੀ। ਤੁਹਾਡਾ ਫਸਟ ਪੀਸ ਬਣ ਜਾਣਾ ਤੇ 3.75 ਮੀਟਰ ਦਾ ਪੀਸ ਇਹ ਹੈ। ਦੋ ਪੀਸਾਂ ਦੇ ਵਿੱਚ ਤੁਹਾਨੂੰ ਮਿਲਣਾ ਜੀ ਪੂਰਾ 5 ਮੀਟਰ ਕੱਪੜਾ ਤੇ 150 ਰੁਪਏ ਪਰ ਮੀਟਰ ਸੂਟ ਰਹਿਣਾ ਜੀ। ਦੂਸਰਾ ਪੀਸ ਚੈੱਕ ਕਰੋ ਜੀ, ਔਰੰਜ ਬੇਸ ਦੇ ਵਿੱਚ ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ। ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ ਰਹੂਗਾ ਜੀ 1.90। ਠੀਕ ਹੈ ਜੀ, 1.90 ਦਾ ਪੀਸ ਹੈ। ਤੇ ਦੂਸਰਾ ਪੀਸ ਚੈੱਕ ਕਰੋ ਜੀ, ਲਓ ਜੀ, 2.65 ਦਾ ਪੀਸ ਹੈ। ਦੋ ਪੀਸ ਲੈ ਕੇ ਤੁਹਾਡਾ ਕੰਪਲੀਟ ਸੂਟ ਬਣ ਸਕਦਾ। 2.65 ਰਹਿਣਾ ਜੀ ਤੇ 1.90 ਰਹਿਣਾ ਜੀ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ। ਪ੍ਰਿੰਟ ਦੇਖੋ, ਪ੍ਰਿੰਟਿੰਗ ਸਭ ਦੀ ਬਹੁਤ ਪਿਆਰੀ ਮਿਲਣ ਵਾਲੀ ਅੱਜ ਤੁਹਾਨੂੰ ਮਸਲੀਨ ਦੇ ਪੀਸਾਂ ਦੀ। ਪੀਸਾਂ ਨੂੰ ਮਿਲਾ ਕੇ 4.75 ਮੀਟਰ ਕੱਪੜਾ ਬਣਦਾ ਜੀ ਇਹ ਵਾਲਾ। ਦੋ ਪੀਸਾਂ ਨੂੰ ਮਿਲਾ ਕੇ 4.75 ਮੀਟਰ ਕੱਪੜਾ ਬਣਦਾ, ਪੂਰਾ ਸੂਟ ਲੈ ਸਕਦੇ ਹੋ ਤੁਸੀਂ, ਐਦਾਂ ਬਣਾ ਸਕਦੇ ਹੋ। ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਦੇ ਵਿੱਚ ਹੈ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲਾ ਜਿਹੜਾ ਪੀਸ ਰਹੂਗਾ ਜੀ, ਇਹ 2.5 ਮੀਟਰ ਦੀ ਕੱਟ 'ਚ ਰਹਿਣਾ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਪੀਸ ਹੈ, 2.5 ਮੀਟਰ ਦੀ ਕੱਟ 'ਚ ਰਹੂਗਾ ਬਲੈਕ ਵਾਲਾ, ਪਿਓਰ ਮਸਲੀਨ DASS ਬ੍ਰੈਂਡ। ਲਓ ਜੀ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ, ਚੈੱਕ ਕਰਵਾ ਦਿੰਨੇ ਆ। ਲਓ ਜੀ, DASS ਬ੍ਰੈਂਡ ਦੇ ਪੀਸ ਰਹਿਣੇ ਆ ਜੀ। ਜੋ ਵੀ ਅਸੀਂ ਪੀਸ ਲੈ ਕੇ ਆਉਣੇ ਤੁਹਾਡੇ ਵਾਸਤੇ, ਠੀਕ ਹੈ ਜੀ, ਐਦਾਂ ਸਾਰੇ ਬ੍ਰਾਂਡਡ ਹੀ ਚੀਜ਼ ਲੈ ਕੇ ਆਉਣੇ ਆ, ਜੋ ਵੀ ਲੈ ਕੇ ਆਉਣੇ ਤੁਹਾਡੇ ਵਾਸਤੇ, ਐਦਾਂ ਨਹੀਂ ਹੁੰਦੀ ਕੋਈ ਲੋਕਲ ਜੀ।
ਤੇ ਸਾਰੀ ਬ੍ਰਾਂਡਡ ਰਹੂਗੀ। ਇਹ ਵਾਲਾ ਪੀਸ ਚੈੱਕ ਕਰੋ ਜੀ, 1 ਮੀਟਰ ਦਾ ਪੀਸ ਹੈ ਜੀ ਇਹ, ਠੀਕ ਹੈ ਜੀ, 1 ਮੀਟਰ ਦਾ ਪੀਸ ਹੈ। ਦੂਸਰਾ ਜਿਹੜਾ ਪੀਸ ਮਿਲੂਗਾ ਤੁਹਾਨੂੰ, ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਮਿਲੂਗਾ ਜੀ 1.75, 0.75 ਮੀਟਰ ਤੋਂ ਉੱਪਰ ਹੈ ਜੀ। ਜੇਕਰ ਮੇਰੀ ਭੈਣ ਐਦਾਂ ਐਡਜਸਟ ਕਰਕੇ ਬਣਾ ਸਕਦੀ ਆ, ਪਤਲੀ ਹੈ, 18 ਇੰਚ 19 ਇੰਚ ਘੇਰੇ ਵਾਲੀ ਹੈ, ਆਰਾਮ ਨਾਲ ਉਹਦੀ ਸ਼ਰਟ ਬਣ ਜਾਣੀ ਹੈ। ਦੋ ਪੀਸਾਂ ਨੂੰ ਮਿਲਾ ਕੇ ਲੈ ਲਓ ਜੀ, ਠੀਕ ਹੈ ਜੀ। ਕਲਰ ਬਹੁਤ ਪਿਆਰਾ ਜਿਹਾ ਰਹੂਗਾ। ਤੁਸੀਂ ਫਰੋਕ ਵੀ ਬਣਾ ਸਕਦੇ ਹੋ। ਦੇਖੋ, ਜਿਹੜਾ ਆਹ ਵਾਲਾ ਪੀਸ ਹੈ, ਇਹਦੀ ਬਾਡੀ ਬਣਾ ਲਓ ਫਰੋਕ ਦੀ, ਤੇ ਇਹ ਵਾਲਾ ਪੀਸ ਤੁਹਾਡਾ ਥੱਲੇ ਜਿਹੜਾ ਘੇਰਾ ਬਣ ਜਾਣਾ ਜੀ। ਬਹੁਤ ਪਿਆਰੀ ਜਿਹੀ ਫਰੋਕ ਬਣਨੀ ਹੈ ਇਹ ਵਾਲੇ ਪੀਸ ਦੀ, ਤੁਸੀਂ ਇਦਾਂ ਫਰੋਕ ਬਣਾ ਸਕਦੇ ਹੋ ਐਡਜਸਟ ਕਰਕੇ। ਇਹ ਵਾਲਾ ਪੀਸ ਦੇਖੋ ਜੀ, 270 ਹੈ, ਠੀਕ ਹੈ ਜੀ। ਮੋਰ ਪੰਖੀਆ ਜਿਹਾ ਬੇਸ ਰਹਿਣਾ, 270 ਰਹੂਗਾ ਜੀ ਪੀਸ ਇਹ, ਤੇ ਪ੍ਰਾਈਸ ਸਿਰਫ 150 ਰੁਪਏ ਪਰ ਮੀਟਰ ਪੈਣੀ ਹੈ ਜੀ। ਕਈ ਮੇਰੀਆਂ ਭੈਣਾਂ ਕਹਿੰਦੀਆਂ ਜੀ, ਦੇਖੋ ਜੀ 270 ਹੈ, 2.5 ਮੀਟਰ 'ਚ ਦੇ ਦਿਓ ਹਨਾ, ਵੀ ਸਾਡਾ ਵੇਸਟ ਹੈ। ਦੇਖੋ ਜੀ, ਜਿੰਨਾ ਕੱਪੜਾ ਤੁਹਾਡੇ ਸਾਹਮਣੇ ਹੈ, ਸਭ ਦਾ ਸਾਨੂੰ ਪ੍ਰਾਈਸ ਲੱਗ ਕੇ ਆਇਆ। ਜੇ 270 ਹੈ ਤਾਂ 270 ਦੇ ਤੁਹਾਨੂੰ ਪੈਸੇ ਦੇਣੇ ਪੈਣੇ ਆ, ਕਿਉਂਕਿ ਅਸੀਂ ਵੀ 270 ਦੇ ਹੀ ਪੇ ਕੀਤੇ ਆ ਹਨਾ। ਸਾਨੂੰ ਵੀ ਇਹ 2.5 ਮੀਟਰ 'ਚ ਨਹੀਂ ਆਇਆ ਹੁੰਦਾ, 270 'ਚ ਆਇਆ, ਤੁਹਾਨੂੰ ਵੀ 270 'ਚ ਹੀ ਦਵਾਂਗੇ। ਲਓ ਜੀ, ਇਹ ਰਹੂਗਾ ਜੀ ਵਾਈਨ ਕਲਰ ਦੇ ਵਿੱਚ, 270 ਦਾ ਪੀਸ ਹੈ ਜੀ, ਠੀਕ ਹੈ ਜੀ, 270 ਦਾ ਪੀਸ ਹੈ। ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ 120 ਦਾ ਪੀਸ, ਠੀਕ ਹੈ ਜੀ, 120 ਦਾ ਪੀਸ ਰਹਿਣਾ ਜੀ। ਦੂਸਰਾ ਪੀਸ ਚੈੱਕ ਕਰੋ, ਦੋ ਪੀਸਾਂ ਦੇ ਵਿੱਚ ਰਹੂਗਾ ਜੀ, ਇਹ ਬਣੂਗਾ 1.5 ਮੀਟਰ ਦਾ। ਦੇਖੋ ਜੀ, ਇਹ 1.20 ਹੈ, ਇਹ 1.5 ਹੈ, ਤੇ ਤੁਹਾਡਾ ਫਰੰਟ ਬੈਕ ਦੋਨੋਂ ਸ਼ਰਟ ਪੀਸ ਆਰਾਮ ਨਾਲ ਬਣ ਜਾਣਾ ਜੀ। ਇੱਕ ਪੀਸ ਦਾ ਫਰੰਟ, ਦੂਸਰੇ ਪੀਸ ਦਾ ਬੈਕ, ਠੀਕ ਹੈ ਜੀ। ਦੋਨੋਂ ਪੀਸਾਂ ਨੂੰ ਮਿਲਾ ਕੇ, ਵੈਸੇ ਵੀ ਆਪਾਂ ਕੱਟ ਕੇ ਬਣਾਉਣਾ ਹੁੰਦਾ ਪੀਸ, ਤੇ ਫਰੰਟ ਬੈਕ ਆਰਾਮ ਨਾਲ ਤੁਹਾਡਾ ਬਣ ਜਾਣਾ। 120 ਦਾ ਜਿਹੜਾ ਪੀਸ ਹੈ ਜੀ, ਇਹ 47 ਇੰਚ ਲੈਂਥ ਬਣਦੀ ਹੈ ਜੀ ਇਹਦੀ ਪੀਸ ਦੀ। ਜੇ ਤੁਸੀਂ ਸ਼ਰਟ ਦੀ ਲੈਂਥ ਰੱਖੋਗੇ ਤਾਂ 47, ਠੀਕ ਹੈ ਜੀ, ਇੱਕ ਪੀਸ ਦੀ ਲੈਂਥ ਬਣਨੀ ਹੈ। ਦੋ ਪੀਸਾਂ ਨੂੰ ਮਿਲਾ ਕੇ ਲੈ ਸਕਦੇ ਹੋ ਤੁਸੀਂ। ਪੂਰੀ ਕੰਪਲੀਟ ਸ਼ਰਟ ਹੈ ਜੀ ਤੁਹਾਡੀ ਇਹ। ਲਓ ਜੀ, ਆਹ ਵਾਲਾ ਪੀਸ ਚੈੱਕ ਕਰੋ ਜੋ, ਇਹਦੀ ਪ੍ਰਿੰਟਿੰਗ ਦੇਖੋ, ਇਹ ਵੀ ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਰਹਿਣੀ ਹੈ। ਇਹ 1 ਮੀਟਰ ਦਾ ਹੀ ਪੀਸ ਰਹਿਣਾ। ਜੇਕਰ ਕਿਸੇ ਮੇਰੀ ਭੈਣ ਨੇ 1 ਮੀਟਰ ਦਾ ਪੀਸ ਲੈਣਾ, ਕਿਸੇ ਬੱਚੇ ਦਾ ਕੁਝ ਵੀ ਜਾਂ ਟੌਪ ਬਣਾਉਣਾ ਤਾਂ ਲੈ ਸਕਦੇ ਹੋ, ਪ੍ਰਿੰਟ ਬਹੁਤ ਸੋਹਣਾ ਰਹਿਣ ਵਾਲਾ ਹੈ। ਲਓ ਜੀ, ਇਹ ਰਹੂਗਾ ਜੀ 2.5 ਮੀਟਰ ਦੀ ਕੱਟ ਦੇ ਵਿੱਚ। ਲਓ, ਬਹੁਤ ਹੀ ਪਿਆਰਾ ਜਿਹਾ ਪੀਸ ਰਹੂਗਾ ਜੀ, ਫਰੋਜੀ ਜਿਹੀ ਸ਼ੇਡ ਹੈ ਇਹਦੀ, ਠੀਕ ਹੈ। ਵੈਸੇ ਇਹ ਡਲ ਆਉਂਦਾ ਹੁੰਦਾ ਕਲਰ, ਬਹੁਤ ਪਿਆਰਾ ਪੀਸ ਹੈ, ਡਲ ਹੀ ਆਉਂਦਾ ਹੁੰਦਾ ਫਰੋਜੀ ਕਲਰ, ਤਾਂ ਬਿਲਕੁਲ ਪ੍ਰੋਪਰ ਕਲਰ ਆ ਰਿਹਾ ਜੀ ਅੱਜ, ਤੇ 2.5 ਮੀਟਰ ਦੀ ਕੱਟ 'ਚ ਰਹੂਗਾ ਜੀ ਇਹ। ਇਹ ਮਸਟਰਡ ਸ਼ੇਡ ਦੇ ਵਿੱਚ ਆ ਗਿਆ, 370 ਪੀਸ ਹੈ ਜੀ, 3.75 ਮੀਟਰ ਕੱਪੜਾ ਹੋ ਗਿਆ, ਸੂਟ ਬਣਾ ਸਕਦੇ ਹੋ ਸਟ੍ਰੇਟ ਬਾਟਮ ਦੇ ਨਾਲ, ਠੀਕ ਹੈ ਜੀ। 3.75 ਮੀਟਰ ਹੋ ਗਿਆ ਜੀ ਇਹ ਵਾਲਾ। ਪ੍ਰਿੰਟ ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਇਹਦਾ। ਮਸਲੀਨ ਸਿਲਕ ਦੇ ਪੀਸ ਰਹਿਣਗੇ ਜੀ ਇਹ, ਬਹੁਤ ਹੀ ਪਿਆਰੇ ਸੀ।
ਬ੍ਰਾਂਡਡ ਪੀਸ ਆ ਜੀ, ਸਾਰੇ DASS ਬ੍ਰੈਂਡ ਦੇ ਆ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, 375 ਪਊਗਾ ਜੀ, 3.75 ਮੀਟਰ ਰਹੂਗਾ ਜੀ ਇਹ ਪੀਸ। 3.75 ਮੀਟਰ ਦਾ ਪੀਸ ਰਹਿਣਾ। ਅਗਲਾ ਰਹਿਣਾ 285, ਠੀਕ ਹੈ ਜੀ। ਦੂਸਰਾ ਪੀਸ ਰਹਿਣਾ 285 ਦਾ। ਅਗਲਾ ਜਿਹੜਾ ਪੀਸ ਰਹੂਗਾ ਜੀ, 3.75 ਮੀਟਰ ਦਾ ਪੀਸ ਰਹਿਣਾ ਤੇ ਦੂਸਰਾ ਪੀਸ ਆਊਗਾ ਜੀ 2.25 ਮੀਟਰ ਦਾ। ਲਓ ਜੀ, ਇਹ 2.25 ਮੀਟਰ ਦਾ ਪੀਸ ਹੈ। ਪ੍ਰਿੰਟਿੰਗ ਸਭ ਦੀ ਡਿਫਰੈਂਟ ਹੈ ਜੀ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ, ਡਿਫਰੈਂਟ ਪ੍ਰਿੰਟਿੰਗ ਹੈ ਸਾਰੇ ਪੀਸਾਂ ਦੀ। ਇਹ ਵਾਲਾ ਦੇਖੋ ਜੀ, ਇਹ ਰਹੂਗਾ ਜੀ 1.5 ਮੀਟਰ ਦਾ ਪੀਸ। ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਜੇ ਕਿਸੇ 1.5 ਮੀਟਰ ਦੇ ਵਿੱਚ ਸ਼ਰਟ ਬਣਦੀ ਹੈ, ਆਮ ਜਿੰਨਾ ਭੈਣਾਂ ਦਾ ਘੇਰਾ 19 18 ਆਉਂਦਾ ਨਾ, ਤਾਂ ਜੇ 20 ਆਉਂਦਾ ਉਹ ਵੀ ਫਿਨਿਸ਼ਿੰਗ ਪੱਟੀ ਲਾ ਕੇ ਬਣਾ ਸਕਦੀ ਆ ਆਪਣਾ। ਠੀਕ ਹੈ ਜੀ, 1.5 ਮੀਟਰ ਦਾ ਪੀਸ ਹੈ ਜੀ। ਇਹ 4 ਮੀਟਰ ਦਾ ਪੀਸ ਰਹੂਗਾ ਜੀ। ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਪ੍ਰਿੰਟ ਦੇਖੋ ਜੀ ਇਹਦਾ, ਪ੍ਰਿੰਟਿੰਗ ਚੈੱਕ ਕਰੋ। 4 ਮੀਟਰ ਦਾ ਪੀਸ ਰਹੂਗਾ ਜੀ ਇਹ। ਇਹ ਬਲੈਕ ਅੰਬੀਆਂ ਵਾਲਾ ਪੀਸ ਰਹੂਗਾ, ਜੋ ਕਾਫੀ ਫੇਮਸ ਡਿਜ਼ਾਈਨ ਰਹਿੰਦਾ। 3.5 ਮੀਟਰ ਦੀ ਕੱਟ 'ਚ ਰਹੂਗਾ ਜੀ। ਠੀਕ ਹੈ ਜੀ, ਕਈ ਮੇਰੀਆਂ ਭੈਣਾਂ ਜਿਵੇਂ 18 ਇੰਚ ਘੇਰ ਵਾਲੀਆਂ, ਤਾਂ ਉਹ 3.5 ਦੇ ਵਿੱਚ ਆਰਾਮ ਨਾਲ ਸੂਟ ਬਣਦਾ ਜੀ। ਅਸੀਂ ਪ੍ਰੋਪਰ, ਕਿਉਂਕਿ ਸਾਡਾ ਸਟਿਚਿੰਗ ਦਾ ਕੰਮ ਹੈ, ਤੇ ਅਸੀਂ ਆਰਾਮ ਨਾਲ 3.5 ਮੀਟਰ ਵਿੱਚ, ਜਿਨ੍ਹਾਂ ਦਾ 18 ਇੰਚ ਘੇਰ ਆ, 3.5 ਮੀਟਰ ਦੇ ਵਿੱਚ ਹੀ ਸੂਟ ਰੈਡੀ ਕਰ ਦਿੰਦੇ ਆ ਜੀ ਅਸੀਂ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ। ਇਹ ਵਾਲਾ ਜਿਹੜਾ ਰਹੂਗਾ ਪੌਣਾ ਕੁ ਮੀਟਰ ਦਾ ਪੀਸ ਹੈ ਜੀ। ਪੌਣੇ ਮੀਟਰ ਦਾ ਇੱਕ ਇਹ ਵਾਲਾ ਪੀਸ ਰਹੂਗਾ ਜੀ। ਦੂਸਰਾ ਪੀਸ ਚੈੱਕ ਕਰੋ ਜੀ, 275 ਹੈ। ਠੀਕ ਹੈ ਜੀ, ਕਈ ਮੇਰੀਆਂ ਭੈਣਾਂ ਦੀ ਲੈਂਥ ਜ਼ਿਆਦਾ ਹੁੰਦੀ ਹੈ, ਠੀਕ ਹੈ ਜੀ, ਹੈਲਥੀ ਵੀ ਹੁੰਦੀਆਂ, ਨਾਲੋਂ ਬਾਜੂ ਨਹੀਂ ਉਤਰਦੀਆਂ ਸ਼ਰਟ ਨਾਲੋਂ, ਤਾਂ ਤੁਸੀਂ ਇਹ ਲੈ ਸਕਦੇ ਹੋ। ਦੇਖੋ, 275 ਦਾ ਇਹ ਵਾਲਾ ਪੀਸ ਹੈ, 2.5 ਮੀਟਰ ਤੋਂ ਉੱਪਰ ਹੈ, ਤਾਂ ਤੁਸੀਂ ਇਹਦੀਆਂ ਆਪਣੀਆਂ ਸਲੀਵਸ ਲਗਾ ਸਕਦੇ ਹੋ। ਪੌਣੇ ਮੀਟਰ ਦਾ ਇਹ ਪੀਸ ਹੈ ਜੀ। 3.5 ਮੀਟਰ ਕੱਪੜਾ ਰਹੂਗਾ ਜੀ। ਇਹਦੀ ਤੁਸੀਂ ਉੱਪਰਲੀ ਬਾਡੀ ਲਗਾ ਲਓ, ਠੀਕ ਹੈ, ਸ਼ਰਟ ਇਹਦੀ ਫਰੋਕ ਦੀ, ਤੇ ਇਹ ਵਾਲਾ ਨੀਚੇ ਘੇਰਾ ਬਣਾ ਲਓ ਜੀ। ਪੂਰੀ ਸੋਹਣੀ ਫਰੋਕ ਬਣੀ ਹੈ। 3.5 ਮੀਟਰ ਕੱਪੜਾ ਰਹਿਣਾ ਦੋ ਪੀਸਾਂ ਨੂੰ ਮਿਲਾ ਕੇ। ਲਓ ਜੀ, ਇਹ 260 ਹੈ ਜੀ, ਫਰੋਜ਼ੀ ਕਲਰ ਦਾ ਪੀਸ ਰਹੂਗਾ, 260 ਦਾ ਪੀਸ ਰਹੂਗਾ ਜੀ। ਇਹ 2.75 3 ਮੀਟਰ ਰਹਿਣਾ ਪੀਸ ਇਹ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਹੈ। ਇਹਦੀ ਵੀ ਤੁਸੀਂ ਫਰੋਕ ਰੈਡੀ ਕਰ ਸਕਦੇ ਹੋ ਤੇ ਜੇਕਰ ਤੁਸੀਂ ਹੈਗੇ ਪਤਲੇ ਤਾਂ ਤੁਸੀਂ ਇਹਦਾ ਸੂਟ ਵੀ ਬਣਾ ਸਕਦੇ ਹੋ ਜੀ। ਬਾਕੀ ਅੱਜ ਕੱਲ੍ਹ ਡਿਜ਼ਾਈਨਿੰਗ ਬਹੁਤ ਸੋਹਣੀ ਚੱਲੀ ਹੋਈ, ਜਿੰਨਾ ਮਰਜ਼ੀ ਰੈਡੀ ਕਰ ਲਓ ਲੈਸਾਂ ਲਗਾ ਕੇ। ਮਹਿੰਦੀ ਕਲਰ ਦੇ ਵਿੱਚ ਰਹਿਣਾ ਜੀ। ਇਹ ਜਿਹੜਾ ਪੀਸ ਰਹੂਗਾ ਜੀ 3 ਮੀਟਰ ਦਾ, ਪਰ ਇਹਦੇ ਵਿੱਚ ਨਾ ਥੋੜਾ ਜਿਹਾ ਸਾਈਡ ਤੋਂ ਫਟਿਆ ਹੋਇਆ ਪੀਸ ਕਰਕੇ ਇਹਨੂੰ 2.5 ਚ ਹੀ ਦੇਵਾਂਗੇ ਜੀ ਅਸੀਂ, 2.5 ਮੀਟਰ ਦੀ ਕੱਟ, ਕਿਉਂਕਿ 2.5 ਮੀਟਰ ਦਾ ਬਿਲਕੁਲ ਫਰੈਸ਼ ਹੈ, ਹਨਾ। ਅੱਗੇ ਥੋੜਾ ਜਿਹਾ ਕੱਟ ਹੈ 3 ਮੀਟਰ ਦਾ ਤੇ 2.5 ਮੀਟਰ 'ਚ ਹੀ ਮਿਲੂਗਾ ਜੀ ਇਹ ਵਾਲਾ ਪੀਸ। ਲਓ ਜੀ, ਇਹ ਆਊਗਾ ਰੈਸਟ ਜੇ ਕਲਰ 'ਚ, ਚੈਰੀ ਕਲਰ 'ਚ ਆਣਾ ਜੀ ਇਹ ਵਾਲਾ ਪੀਸ। 325 ਦਾ ਪੀਸ ਰਹੂਗਾ ਜੀ। ਬਹੁਤ ਸੋਹਣਾ ਅੰਬੀਆਂ ਵਾਲਾ ਪੀਸ ਹੈ। 325 ਕੱਟ ਹੈ ਜੀ ਇਹ ਵਾਲੇ ਪੀਸ ਦੀ।
ਲਓ, ਇਹ ਆਊਗਾ ਜੀ ਬਲੂ ਸ਼ੇਡ ਦੇ ਵਿੱਚ। ਇਹ 385 ਹੈ ਜੀ, 385 ਹੈ ਜੀ ਇਹ ਵਾਲਾ ਪੀਸ। ਪੂਰਾ 3.75 ਮੀਟਰ ਤੱਕ ਦੀ ਕੱਟ 'ਚ ਰਹਿਣਾ ਸੂਟ ਜੀ। 385 ਹੈ ਜੀ, 4 ਮੀਟਰ ਤੋਂ ਬਿਲਕੁਲ ਥੋੜਾ ਜਿਹਾ ਘੱਟ ਹੀ ਹੈ ਜੀ ਇਹ ਵਾਲਾ ਪੀਸ, ਬਿਲਕੁਲ ਥੋੜਾ ਜਿਹਾ, ਠੀਕ ਹੈ ਜੀ, 4 ਮੀਟਰ ਤੋਂ। ਲਓ ਜੀ, ਇਹ ਰਹੂਗਾ ਜੀ 3.25 ਮੀਟਰ ਦਾ ਪੀਸ। ਫਰੋਕ ਬਣਾ ਲਓ, ਬਹੁਤ ਸੋਹਣੀ ਫਰੋਕ ਬਣਨੀ ਹੈ। 3.25 ਮੀਟਰ ਦਾ ਪੀਸ ਰਹਿਣਾ ਜੀ ਇਹ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਰਹੂਗਾ ਜੀ 375। ਇਹ ਰਹੂਗਾ ਜੀ 3.75 ਮੀਟਰ ਦੀ ਕੱਟ ਵਿੱਚ, ਪਿੰਕ ਕਲਰ ਦੇ ਵਿੱਚ। ਬਹੁਤ ਸੋਹਣੀ ਕੱਟ ਰਹਿਣ ਵਾਲੀ ਹੈ ਤੇ ਪ੍ਰਾਈਸ ਪੈਣਾ ਸਿਰਫ 150 ਰੁਪਏ ਪਰ ਮੀਟਰ। ਇਹ ਵੀ 380 ਹੈ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, 2.75 380 ਹੈ ਜੀ, 4 ਤੋਂ ਬਿਲਕੁਲ ਥੋੜਾ ਜਿਹਾ ਹੀ ਘੱਟ ਹੈ ਇਹ 4 ਮੀਟਰ ਤੋਂ, ਤੇ ਆਰਾਮ ਨਾਲ ਤੁਹਾਡਾ ਸੂਟ ਬਣਾ ਸਕਦੇ ਹੋ। ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ। ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਰਹੂਗਾ ਜੀ 240, ਠੀਕ ਹੈ, 240 ਦਾ ਪੀਸ ਹੈ। 2.5 ਤੋਂ ਬਿਲਕੁਲ ਮੁਲਾਇਮ ਜਿਹਾ, ਥੋੜਾ ਮਾਮੂਲੀ ਜਿਹਾ ਘੱਟ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ ਇਹਦਾ, ਪਿਆਜੀ ਜਿਹਾ ਕਲਰ ਹੈ ਇਹਦਾ। ਇਹ ਆਫ ਵਾਈਟ ਦੇ ਵਿੱਚ ਆਊਗਾ ਜੀ, ਠੀਕ ਹੈ ਜੀ। ਇੱਕ ਪੀਸ ਰਹਿਣਾ 4 ਮੀਟਰ ਦਾ ਇਹ। ਲਓ ਜੀ, ਆਫ ਵਾਈਟ ਦੇ ਵਿੱਚ ਇੱਕ 4 ਮੀਟਰ ਦਾ ਪੀਸ ਹੈ ਜੀ ਤੇ ਇਹ ਵਾਲਾ ਪੀਸ ਰਹਿਣਾ ਜੀ 2 ਮੀਟਰ ਦਾ। ਲਓ, ਇਹ 2 ਮੀਟਰ ਦਾ ਪੀਸ ਰਹਿਣਾ ਆਫ ਵਾਈਟ ਬੇਸ ਦੇ ਵਿੱਚ। ਇਹ ਬਲੂ ਕਲਰ ਦਾ ਪੀਸ ਹੈ ਜੀ, ਠੀਕ ਹੈ ਜੀ। ਇਹ ਵਾਲਾ ਜਿਹੜਾ ਛੋਟਾ ਜਿਹਾ ਪੀਸ ਹੈ, ਇਹ ਤੁਸੀਂ ਵੀ ਇਹ ਵੀ ਫਰੋਕ ਰੈਡੀ ਕਰ ਸਕਦੇ ਹੋ। ਲਓ ਜੀ, ਠੀਕ ਹੈ ਜੀ, ਉੱਪਰਲੀ ਬਾਡੀ ਬਣ ਜਾਣੀ ਤੁਹਾਡੀ। ਇਹਦੇ ਨੀਚੇ ਇਹ ਹੈਗਾ 1.5 ਮੀਟਰ ਦਾ ਪੀਸ। ਇਹਦੇ ਨੀਚੇ ਬਣਾ ਲਓ, ਨੀਚੇ ਇਹਦੇ ਘੇਰਾ ਬਣਾ ਲਓ ਜੀ, ਉੱਪਰ ਬਾਡੀ ਬਣਾ ਲਓ ਜਾਂ ਸ਼ਰਟ ਬਣਾ ਸਕਦੇ ਹੋ ਜੀ। 1.5 ਮੀਟਰ ਦੀ ਸ਼ਰਟ ਵੀ ਆਰਾਮ ਨਾਲ ਬਣ ਜਾਂਦੀ ਹੈ ਫੋਲਡ ਕਰਕੇ। ਇਹ ਵਾਲੀਆਂ ਤੁਹਾਨੂੰ ਸਲੀਵਸ ਤੁਸੀਂ ਲਗਾ ਸਕਦੇ ਹੋ ਇਹਦੀਆਂ, ਬਲੂ ਕਲਰ ਦੇ ਵਿੱਚ ਬਹੁਤ ਸੋਹਣਾ ਪੀਸ ਰਹਿਣਾ ਇਹ। ਲਓ, ਇਹ ਆ ਗਿਆ ਜੀ ਟੈਬੀ ਦੇ ਵਿੱਚ, 2.5 ਮੀਟਰ ਦੀ ਕੱਟ 'ਚ ਰਹਿਣਾ ਜੀ ਇਹ ਵਾਲਾ ਪੀਸ ਟੈਬੀ ਦੇ ਵਿੱਚ। DASS ਬ੍ਰਾਂਡ ਦੀ ਟੈਬੀ ਹੈ ਜੀ, ਬਹੁਤ ਸੋਹਣਾ ਸਟਾਫ ਹੁੰਦਾ DASS ਬ੍ਰਾਂਡ ਦਾ, ਟੈਬੀ ਸਟਾਫ ਹੈ ਜੀ ਇਹ। 2.5 ਮੀਟਰ ਦੀ ਕੱਟ 'ਚ ਮਿਲਣਾ ਜੀ ਇਹ ਵਾਲਾ ਪੀਸ ਤੁਹਾਨੂੰ। ਲਓ ਜੀ, ਇਹ ਬਲੂ ਕਲਰ ਦੇ ਵਿੱਚ ਮਿਲਣਾ ਜੀ, ਇਹ ਵੀ 2.5 ਦੀ ਕੱਟ 'ਚ ਹੈ। ਪਾਊਡਰ ਬਲੂ ਕਲਰ ਹੈ ਜੀ, 2.5 ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਵੀ ਪਾਊਡਰ ਬਲੂ ਕਲਰ ਹੈ ਜੀ, 2.5 ਮੀਟਰ ਦੀ ਕੱਟ 'ਚ ਰਹਿਣਾ ਜੀ ਇਹਨੇ। ਇਹ ਮਸਲੀਨ ਦਾ ਪੀਸ ਹੈ ਜੀ। ਲਓ ਜੀ, ਇਹਦੀ ਜਿਹੜੀ ਕੱਟ ਰਹਿਣੀ ਆ ਜੀ 2.65 ਹੈ ਜੀ, ਠੀਕ ਹੈ ਜੀ, 265 ਹੈ। ਲਾਈਟ ਜਿਹਾ ਫਰੋਜ਼ੀ ਕਲਰ ਹੈ। ਇਹ ਚਨੂਨ ਦਾ ਪੀਸ ਹੈ ਜੀ, ਇਹ ਰਹਿਣਾ ਜੀ 5.25 ਮੀਟਰ ਸਟਾਫ, ਪਰ ਇਹਦਾ ਸਾਈਡ ਤੇ ਕੱਟ ਲੱਗਿਆ ਹੋਇਆ, ਤੁਹਾਨੂੰ ਲੈਸ 'ਚ ਮਿਲੂਗਾ ਜੀ ਇਹ ਵਾਲਾ ਪੀਸ। 5.5 ਮੀਟਰ ਦੀ ਕੱਟ ਹੈ, ਚਾਹੇ ਚਨੂਨ ਦਾ ਪੀਸ ਰਹੂਗਾ ਜੀ, ਠੀਕ ਹੈ ਜੀ। 5.25 ਮੀਟਰ ਹੈ, ਪਰ ਥੋੜਾ ਜਿਹਾ ਕੱਟ ਹੋਣ ਕਰਕੇ ਤੁਹਾਨੂੰ ਸਿਰਫ 5 ਮੀਟਰ ਦੇ ਵਿੱਚ ਹੀ ਲੱਗ ਜਾਣਾ ਇਹ, ਤੇ ਚਨੂਨ ਸਟੱਫ ਦੇ ਵਿੱਚ ਰਹੂਗਾ ਜੀ। ਲਓ ਜੀ, ਇਹ ਆਊਗਾ ਜੀ ਬਲੈਕ, ਇਹ ਮਸਲੀਨ ਦੇ ਵਿੱਚ ਰਹਿਣਾ, ਅੰਬੀਆਂ ਵਾਲਾ ਪ੍ਰਿੰਟ ਹੈ। 2.25 ਮੀਟਰ ਦਾ ਪੀਸ ਇਹ ਮਿਲਣਾ ਤੁਹਾਨੂੰ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ। ਲਾਈਟ ਜੀ ਪਿਸਤਾ ਕਲਰ ਦੀ ਬਾਟਮ ਨਾਲ ਪਾ ਲਓ ਜੀ ਇਹਨੂੰ, ਲਾਈਟ ਪਿਸਤਾ ਕਲਰ ਦੀ ਬਾਟਮ ਨਾਲ ਇਹਨੂੰ ਵੇਅਰ ਕਰ ਲਓ। 2.25 ਮੀਟਰ ਦਾ ਇਹ ਵਾਲਾ ਪੀਸ ਹੈ, ਜਾਂ ਬਲੈਕ ਬਾਟਮ ਨਾਲ ਵੀ ਲੈ ਸਕਦੇ ਹੋ। ਤੇ ਇਹ ਰਹੂਗਾ ਜੀ 270, ਠੀਕ ਹੈ ਜੀ, 270। ਜੇ ਦੋਨਾਂ ਪੀਸਾਂ ਨੂੰ ਮਿਲਾ ਕੇ ਸੂਟ ਬਣਾਉਣਾ ਤਾਂ ਕੰਪਲੀਟ ਸੂਟ ਬਣਾ ਲਓ। 270 ਦਾ ਇਹ ਵਾਲਾ ਪੀਸ ਹੈ।
ਇਹ 5 ਮੀਟਰ ਦੀ ਕੱਟ ਚ ਆ ਜੀ, ਪੂਰਾ ਬਲੈਕ ਵਾਲਾ। ਲਓ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਜੀ ਤੇ ਕੱਟ ਰਹਿਣੀ ਆ 5 ਮੀਟਰ ਦੀ ਇਹਦੀ। ਠੀਕ ਹੈ ਜੀ, ਮਸਲੀਨ ਹੈ ਜੀ ਪੂਰੀ। ਲਓ ਜੀ, ਆਹ ਚੈੱਕ ਕਰੋ ਜੀ, 290 ਆ, 290 ਦਾ ਪੀਸ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਇਹਦਾ, ਗ੍ਰੇ ਜਿਹੇ ਸ਼ੇਡ ਦੇ ਵਿੱਚ ਆਊਗਾ। ਇਹ ਫਰੋਜ਼ੀ ਕਲਰ ਦੇ ਵਿੱਚ ਆਉਣਾ, 2.5 ਮੀਟਰ ਦੀ ਕੱਟ ਚ ਹੈ ਜੀ ਇਹ। ਲਓ ਜੀ, 2.5 ਮੀਟਰ ਦੀ ਕੱਟ 'ਚ ਮਿਲਣਾ ਤੁਹਾਨੂੰ ਇਹ ਵਾਲਾ ਪ੍ਰਿੰਟ। ਕੱਟ 'ਚ ਹੈ ਜੀ ਇਹ, 230 ਦੀ ਕੱਟ 'ਚ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਦੇਖੋ ਜੀ, ਪ੍ਰਿੰਟਿੰਗ ਦੇਖੋ ਬਹੁਤ ਪਿਆਰੀ ਹੈ। 230 ਰਹੂਗਾ ਜੀ। ਇਹ ਵੀ 2.5 ਮੀਟਰ ਦੀ ਕੱਟ 'ਚ ਰਹਿਣਾ ਜੀ। ਬਹੁਤ ਸੋਹਣਾ ਪੀਸ ਰਹਿਣ ਵਾਲਾ ਜੀ, 2.5 ਮੀਟਰ ਦੀ ਕੱਟ 'ਚ ਰਹੂਗਾ ਜੀ ਇਹ। ਇਹ ਮਸਟਰਡ ਸ਼ੇਡ 'ਚ ਆ ਗਿਆ ਜੀ। ਠੀਕ ਹੈ ਜੀ, ਇਹ ਵੀ 2.5 ਮੀਟਰ ਦੀ ਕੱਟ 'ਚ ਹੈ। ਦੇਖੋ ਕਿੰਨਾ ਸੋਹਣਾ ਪੀਸ ਰਹਿਣ ਵਾਲਾ। 285 ਹੈ ਜੀ ਇਹ, ਠੀਕ ਹੈ, 2.5 ਨਹੀਂ ਹੈਗਾ, 285 ਹੈ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ ਰਹਿਣ ਵਾਲਾ, ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ ਇਹ ਵਾਲੇ ਪੀਸ ਦੀ। ਲਓ ਜੀ, ਇਹ ਰਹੂਗਾ ਜੀ 4 ਮੀਟਰ ਦੀ ਕੱਟ 'ਚ। ਇਹ 4 ਮੀਟਰ ਦੀ ਕੱਟ 'ਚ ਰਹਿਣਾ ਜੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਰਹਿਣ ਵਾਲਾ ਇਹ ਵਾਲੇ ਪੀਸ ਦਾ, 4 ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਆਊਗਾ ਥੋੜਾ ਜਿਹਾ ਨਿਓਨ ਜੀ ਮਹਿੰਦੀ ਮਸਟਰਡ ਜੀ ਸ਼ੇਡ ਦੇ ਵਿੱਚ ਰਹੂਗਾ, 4.25 ਮੀਟਰ ਦੀ ਕੱਟ 'ਚ ਹੈ ਜੀ ਇਹ ਵਾਲਾ ਪੀਸ। ਪ੍ਰਿੰਟ ਦੇਖੋ ਜੀ, ਥੋੜੇ ਵਲ ਪੈ ਰਹੇ ਆ ਨਾ ਇਹਨਾਂ 'ਚ, ਦੇਖੋ ਪ੍ਰਿੰਟ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, 4.25 ਮੀਟਰ ਦੀ ਕੱਟ 'ਚ ਰਹਿਣਾ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਜੀ ਇਹਦਾ। ਲਓ। ਠੀਕ ਹੈ ਜੀ, ਇਹ ਸਨ ਅੱਜ ਦੇ DASS ਬ੍ਰਾਂਡ ਦੇ ਕੱਟ ਪੀਸ। ਇਹਨਾਂ 'ਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ ਵੀਡੀਓ ਦੇਖਣ ਲਈ।